ਵੱਡੇ ਪੱਧਰ ਤੇ ਫਰਾਡ ਹੋ ਗਿਆ, ਕਾਰਨ ਸੇ ਕੀ ਮੰਨਦੇ ਆ? ਹਵਾ ਪਾਣੀ ਦਾ ਫਰਕ ਆ ਜਾਂ ਵੈਸੇ ਹੀ ਕੀ ਚੱਕਰ ਕੀ ਬਣ ਜਾਂਦਾ ਉਸ ਕੇ ਬਦਲਣ ਵਾਲਾ ਤਰੀਕਾ ਕੀ ਹੈ?
ਤਾਂ ਉੱਥੇ ਕੰਮ ਆ ਪ੍ਰੋਪਰ, ਕੁੜੀਆਂ ਕੀ ਕੀ ਕੁਝ ਰੂਮਾਂ ਦੇ ਕਿਰਾਏ ਲਈ ਕੀ ਕੀ ਕੁਝ ਕਰਨ ਲਈ ਮਜਬੂਰ ਆ। ਉੱਥੇ ਗਰਾਊਂਡ ਰਿਐਲਿਟੀ ਇੱਕ ਇੱਕ ਕੁੜੀਆਂ ਦੇ ਤਿੰਨ ਤਿੰਨ ਚਾਰ ਚਾਰ ਰਿਲੇਸ਼ਨ ਵੀ ਚੱਲਦੇ ਆ ਉੱਥੇ। ਮੈਂ ਤਾਂ ਰਿਸ਼ਤੇ ਲਈ ਵੀ ਤਿਆਰ ਸੀ ਵੀ ਜੇ ਰਹਿ ਜੇ, ਮੈਂ ਰਿਸ਼ਤਾ ਰੱਖਣ ਨੂੰ ਵੀ ਤਿਆਰ ਸੀ, ਪਰ ਉਹ ਨਹੀਂ ਚਾਹੁੰਦੇ। ਪਰ ਜਿੱਦਾਂ ਵੀ ਉਹ ਮਤਲਬ ਮੇਰੇ ਨਾਲ ਜੁੜਨਾ ਚਾਹੁੰਦੇ, ਮੇਰੇ ਨਾਲ ਕੰਟੈਕਟ ਕਰਨੇ, ਮੈਂ ਪਿਛਲੇ ਸਾਲ ਤੋਂ ਬਲੌਕ 'ਚ ਹਾਂ। ਜਦੋਂ ਮੈਂ ਗਿਆ ਸੀ ਉਦੋਂ ਸਭ ਕੁਝ ਸੈੱਟ ਸੀਗਾ। ਜਦੋਂ ਮੈਂ 2 ਸਾਲ ਉੱਥੇ ਪ੍ਰੋਪਰ ਰਿਹਾ, ਅਤੇ ਜਦੋਂ ਮੈਂ ਉੱਥੇ 2 ਸਾਲਾਂ ਤੋਂ ਬਾਅਦ ਮੇਰੀ ਸਾਲੀ ਅਤੇ ਮੇਰੇ ਸਾਢੂ ਦੇ ਜਾਣ ਨਾਲ ਮੇਰਾ ਰਿਸ਼ਤਾ ਖਰਾਬ ਹੋਇਆ।
ਤੁਹਾਡੇ ਦੋਨਾਂ ਦੇ ਵਿੱਚ ਸਾਲੀ ਦੀ ਇੰਟਰਫੇਅਰ ਜ਼ਿਆਦਾ ਹੋ ਗਈ ਸੀ?
ਹਾਂ ਬਈ, ਸਾਲੀ ਦੀ ਇੰਟਰਫੇਅਰ ਜ਼ਿਆਦਾ ਹੋ ਗਈ ਸੀ। ਉਸ ਤੋਂ ਬਾਅਦ ਮੇਰੇ ਸਹੁਰਾ ਸਾਹਿਬ ਨੇ ਸਟੈਂਡ ਲਿਆ, ਉਹਨਾਂ ਨੇ ਹੀ ਮੈਨੂੰ ਕਾਲ ਕਰਕੇ 911 'ਤੇ ਕਾਲ ਕਰਵਾ ਕੇ ਫੇਰ ਹੀ ਮੈਨੂੰ ਉਹਨਾਂ ਨੇ ਮਤਲਬ ਕਿ ਚੁਕਵਾਇਆ ਪੁਲਿਸ ਨੂੰ। ਮੇਰੇ ਚਾਰਜਾਂ ਕਰਕੇ ਮੈਂ ਵਾਪਸ ਆਉਣਾ ਚਾਹੁੰਦਾ ਨਹੀਂ ਸੀ ਉੱਥੋਂ, ਪਰ ਮੈਨੂੰ ਮਜਬੂਰ ਹੋ ਕੇ ਆਉਣਾ ਪਿਆ।
ਵਿਚੋਲੇ ਨਾਲ ਕੀ ਹੋਇਆ? ਵਿਚੋਲਾ ਕੀ ਕਹਿੰਦਾ?
ਵਿਚੋਲਾ ਆਪਣੇ ਪੱਖ 'ਚ ਹੀ ਖੜ੍ਹਾ। ਵਿਚੋਲੇ ਨੇ ਵੀ ਬਹੁਤ ਫੋਰਸ ਕੀਤਾ ਉਹਨਾਂ ਨੂੰ ਵੀ ਕੋਈ ਹੱਲ ਹੋ ਜੇ, ਵੀ ਤੁਸੀਂ ਇੱਦਾਂ ਕਰ ਲਓ ਜਾਂ ਡਿਵੋਰਸ ਲੈ ਲਓ, ਜਿੱਦਾਂ ਵੀ ਹੋ ਜਾਵੇ, ਪਰ ਉਹ ਕੋਈ ਚੀਜ਼ 'ਤੇ ਨਹੀਂ ਆਇਆ, ਨਾ ਕੋਈ ਡਿਵੋਰਸ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India tv ਵੇਖ ਰਹੇ ਹੋ। ਲਗਾਤਾਰ ਤੁਹਾਨੂੰ ਅਸੀਂ ਉਹ ਕਹਾਣੀਆਂ ਕਿੱਸੇ ਸੁਣਾ ਰਹੇ ਹਾਂ ਜਿਹੜੇ ਕਿ ਰੋਜੀ ਰੋਟੀ ਦੀ ਭਾਲ ਦੇ ਲਈ ਜਾਂ ਆਪਦਾ ਵਧੀਆ ਜ਼ਿੰਦਗੀ ਜੀਵਨ ਬਸਰ ਕਰਨ ਦੇ ਲਈ ਜਿਹੜਾ ਕਿ ਫੋਰਨ ਜਾਂਦੇ ਨੇ, ਬਾਹਰ ਜਾਂਦੇ ਨੇ, ਆਪਦਾ ਦੇਸ਼ ਛੱਡਦੇ ਨੇ, ਪਰ ਉੱਥੇ ਜਾ ਕੇ ਉਹਨਾਂ ਨੂੰ ਕੀ ਮਿਲਦੀਆਂ, ਜਿਹੜਾ ਕਿ ਹਰਾਸ਼ਮੈਂਟ ਦਿੱਤੀ ਜਾਂਦੀ ਹੈ ਲੜਕਿਆਂ ਦੇ ਵੱਲੋਂ ਤੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਪੈਸੇ ਦੀ ਬਰਬਾਦੀ ਵੀ ਹੁੰਦੀ ਹੈ, ਜ਼ਿੰਦਗੀ ਦੀ ਬਰਬਾਦੀ ਵੀ ਹੁੰਦੀ ਆ। ਸਾਡੇ ਨਾਲ ਰਜਿੰਦਰ ਸਿੰਘ ਨੱਤ ਨੇ, ਜ਼ਿਲ੍ਹਾ ਬਠਿੰਡਾ ਨੇ, ਗੱਲਬਾਤ ਕਰਦੇ ਆ ਵੀ ਆਖਰ ਮਸਲਾ ਹੋਇਆ ਕੀ ਆ। ਬਾਈ ਜੀ, ਕੀ ਮਸਲਾ ਕੀ ਹੋਇਆ ਤੁਹਾਡੇ ਨਾਲ ਉੱਥੇ?
ਬਾਈ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਮੇਰਾ ਬਾਈ ਪਿੰਡ ਨਾਤਾ ਹੈ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਮੈਂ ਬਾਈ ਜੀ ਹੁਣੀ Canada ਤੋਂ ਵਾਪਸ ਆਇਆ। ਮੇਰੇ ਨਾਲ ਉੱਥੇ ਮਤਲਬ ਕਿ ਬੇਇਨਸਾਫੀ ਹੋਈ ਹੈ ਕਿ ਮੈਂ ਉੱਥੇ ਅੱਜ ਤੋਂ 2.5-3 ਸਾਲ ਉੱਥੇ ਮੈਂ Canada ਲਾ ਕੇ ਆਇਆ ਅਤੇ ਮੇਰੇ 'ਤੇ ਉੱਥੇ ਕਾਫੀ ਝੂਠੇ ਪਰਚੇ ਵੀ ਹੋਏ ਆ। ਜਦੋਂ ਮੈਂ ਗਿਆ ਸੀ ਉਦੋਂ ਸਭ ਕੁਝ ਸੈੱਟ ਸੀਗਾ। ਜਦੋਂ ਮੈਂ 2 ਸਾਲ ਉੱਥੇ ਪ੍ਰੋਪਰ ਰਿਹਾ, ਅਤੇ ਜਦੋਂ ਮੈਂ ਉੱਥੇ 2 ਸਾਲਾਂ ਤੋਂ ਬਾਅਦ ਮੇਰੀ ਸਾਲੀ ਅਤੇ ਮੇਰੇ ਸਾਢੂ ਦੇ ਜਾਣ ਨਾਲ ਮੇਰਾ ਰਿਸ਼ਤਾ ਖਰਾਬ ਹੋਇਆ। ਮੇਰਾ ਘੱਟੋ ਘੱਟ 32 ਤੋਂ 34 ਲੱਖ ਰੁਪਈਆ ਖਰਾਬ ਹੋਇਆ ਇਸ ਚੀਜ਼ ਦੇ ਵਿੱਚ। ਅਤੇ ਓਵਰਆਲ ਸਾਰਾ ਮਤਲਬ ਕਿ ਜਿਹੜਾ ਵੀ ਕਾਰਨ ਬਣਿਆ ਉਹ ਮੇਰਾ ਸਾਲੀ ਅਤੇ ਮੇਰਾ ਸਹੁਰਾ ਬਣਿਆ। ਪਹਿਲਾਂ ਮੇਰਾ ਰਿਸ਼ਤਾ ਬਹੁਤ ਵਧੀਆ ਚੱਲ ਰਿਹਾ ਸੀਗਾ ਅਤੇ ਮੇਰੇ 'ਤੇ ਝੂਠੇ ਪਰਚੇ ਪਏ, ਬਹੁਤ ਕੁਛ ਮੈਂ ਉੱਥੇ ਦੇਖਿਆ। ਫਿਰ ਮੈਨੂੰ ਵਾਪਸ ਇਸ ਕਰਕੇ ਮੈਨੂੰ ਵਾਪਸ ਆਉਣਾ ਪਿਆ। ਮੈਂ ਹੁਣੇ ਰੀਸੈਂਟਲੀ 2 ਕੁ ਮਹੀਨੇ ਪਹਿਲਾਂ ਹੀ Canada ਤੋਂ ਵਾਪਸ ਆਇਆ ਗਾ।
ਤੁਹਾਡੇ ਦੋਨਾਂ ਦੇ ਵਿੱਚ ਸਾਲੀ ਦੀ ਇੰਟਰਫੇਅਰ ਜ਼ਿਆਦਾ ਹੋ ਗਈ ਸੀ?
ਹਾਂ ਬਈ, ਸਾਲੀ ਦੀ ਇੰਟਰਫੇਅਰ ਜ਼ਿਆਦਾ ਹੋ ਗਈ ਸੀ। ਉਸ ਤੋਂ ਬਾਅਦ ਮੇਰੇ ਸਹੁਰਾ ਸਾਹਿਬ ਨੇ ਸਟੈਂਡ ਲਿਆ, ਉਹਨਾਂ ਨੇ ਹੀ ਮੈਨੂੰ ਕਾਲ ਕਰਕੇ 911 'ਤੇ ਕਾਲ ਕਰਵਾ ਕੇ ਫੇਰ ਹੀ ਮੈਨੂੰ ਉਹਨਾਂ ਨੇ ਮਤਲਬ ਕਿ ਚੁਕਵਾਇਆ ਪੁਲਿਸ ਨੂੰ। ਮੈਂ ਉੱਥੇ ਬਹੁਤ ਕੁਛ ਦੇਖ ਕੇ ਆਇਆ, ਮੇਰੇ 'ਤੇ ਪਰਚੇ ਵੀ ਹੋਏ ਝੂਠੇ, ਤਾਂ ਮੈਂ ਸਾਰਾ ਕੁਛ ਦੇਖ ਕੇ ਮੈਂ ਫੇਰ ਵਾਪਸ ਆਇਆ। ਮੇਰਾ ਉੱਥੇ ਅੱਗੇ ਕੋਈ ਸਟੇਟਸ ਨਹੀਂ ਵਧ ਰਿਹਾ ਸੀਗਾ, ਤਾਂ ਕਰਕੇ ਮੈਨੂੰ ਵਾਪਸ ਆਉਣਾ।
ਕਿੰਨੇ ਪਰਚੇ ਹੋਏ ਆ ਤੁਹਾਡੇ ਤੇ?
11-12 ਮੇਰੇ 'ਤੇ ਚਾਰਜ ਲੱਗੇ ਸੀ ਸਾਰੇ।
ਹਾਂ, ਜਿਹਦੇ ਵਿੱਚ ਮੈਂ ਕਾਫੀ ਹਰਾਸ ਹੋਇਆ ਉੱਥੇ। ਮੇਰਾ ਅੱਗੇ ਮੇਰਾ ਪਰਮਿਟ ਦਾ ਵੀ ਨਹੀਂ ਹੋ ਰਿਹਾ ਸੀ, ਇਸ ਕਰਕੇ ਮੈਨੂੰ ਵਾਪਸ ਆਉਣਾ ਪਿਆ। ਮੇਰੇ 'ਤੇ ਪ੍ਰੈਸ਼ਰ ਬਹੁਤ ਸੀ।
ਕੀ ਚਾਰਜਸ ਵਿੱਚ ਕੀ ਤੁਹਾਡੇ ਤੇ ਬਲੇਮ ਕੀ ਲਗਾਇਆ ਗਿਆ ਬਾਈ?
Sex assault, harassment, criminal harassment, ਕਾਫੀ ਪਰਚੇ ਇੱਦਾਂ ਦੇ ਜਿਹੜੇ ਮੇਰੇ 'ਤੇ ਹੋਏ ਆ ਉੱਥੇ, ਜਿਹੜੇ ਕਿ ਇੱਕ ਬੇਬੁਨਿਆਦ ਆ, ਜਿਨ੍ਹਾਂ ਦਾ ਕੋਈ ਪ੍ਰੂਫ ਨਹੀਂ।
ਜੀ ਜੀ। ਕਿੰਨਾ ਕਿੰਨਾ ਟਾਈਮ ਤੁਹਾਡੇ ਨਾਲ ਹੋ ਗਿਆ ਵਿਆਹ ਹੋਏ ਨੂੰ ਹੋਇਆ ਸੀਗਾ ਬਾਈ?
ਮੇਰਾ 2019 ਦੇ ਵਿੱਚ ਵਿਆਹ ਹੋਇਆ ਸੀਗਾ,
ਤੇ ਕਿੰਨਾ ਜੀ
ਪਿੰਡ ਬਾਹੀਆ, ਤਹਿਸੀਲ ਰਾਣੀਆਂ, ਜ਼ਿਲ੍ਹਾ ਸਰਸਾ।
ਜੀ। ਤੇ ਕਿੰਨਾ ਟਾਈਮ ਉਹ ਤੁਹਾਡੇ ਨਾਲ ਇੰਡੀਆ ਦੇ ਵਿੱਚ ਰਹੀ ਹੈ ਤੁਹਾਡੀ?
ਹਾਂ, ਮੇਰੇ ਇੱਥੇ 2 ਕੁ ਮਹੀਨੇ ਰਹੀ ਸੀ। ਉਦੋਂ ਬਾਅਦ ਉਹ Canada ਚਲੀ ਗਈ ਸੀ। ਉਦੋਂ ਬਾਅਦ ਮੇਰੇ ਕਰੋਨਾ ਆ ਗਿਆ ਸੀ, ਮੈਂ ਨਹੀਂ ਜਾ ਸਕਿਆ। ਉਸ ਤੋਂ ਬਾਅਦ ਮੇਰੀ ਜਦੋਂ ਮੈਂ ਕਰੋਨਾ ਟਾਈਮ ਨਹੀਂ ਹੋ ਸਕਿਆ, ਉਸ ਤੋਂ ਬਾਅਦ ਮੈਂ 2022 'ਚ ਗਿਆ ਸੀ ਉੱਥੇ ਅਤੇ ਮੈਂ ਇਸ ਸਾਲ ਵਾਪਸ ਆਇਆ। 3 ਸਾਲ ਲਾ ਕੇ ਆਇਆ ਘੱਟੋ ਘੱਟ ਮੈਂ ਉੱਥੇ ਵਾਪਸ ਆਇਆ।
ਜੀ। ਇੱਥੇ ਜਦੋਂ ਤੁਹਾਡੀ ਘਰ ਵਾਲੀ ਇੱਥੇ ਵਾਪਸ ਜਾਂਦੀ ਆ Canada, ਵਧੀਆ ਤੁਹਾਡਾ ਸਾਰਾ ਚੱਲ ਰਿਹਾ ਸੀ ਸਾਰਾ ਕੁਝ?
ਹਾਂ, ਬਹੁਤ ਵਧੀਆ ਚੱਲ ਰਿਹਾ ਸੀ, ਪੂਰੀ ਸਪੋਰਟ ਕਰ ਰਹੀ ਸੀ ਮੈਨੂੰ ਉਹ, ਫਾਈਨੈਂਸ਼ੀਅਲ ਤੌਰ 'ਤੇ ਸਾਰੇ ਤਰੀਕੇ ਨਾਲ ਵਧੀਆ ਰਹਿ ਰਹੀ ਸੀ। ਪਰ ਜਦੋਂ ਮੇਰੀ ਸਾਲੀ ਗਈ, ਉਦੋਂ ਜ਼ਿਆਦਾ ਸਾਡੇ 'ਚ ਲੜਾਈ ਝਗੜਾ ਹੋਣ ਲੱਗ ਗਿਆ ਸੀ। ਉਸ ਤੋਂ ਬਾਅਦ ਜਦੋਂ ਮੇਰੇ ਸਾਡੂ ਦੀ ਮਤਲਬ ਜਾਂਦਾ, ਜਦੋਂ ਇਕੱਠੇ ਹੁੰਦੇ ਆ, ਮੈਂ ਚਾਹੁੰਦਾ ਸੀ ਵੀ ਆਪਾਂ ਇੱਕ ਅਲੱਗ ਤੋਂ ਰਹੀਏ, ਆਪਾਂ ਇੱਕ ਅਲੱਗ ਤੋਂ ਰਹੀਏ, ਪਰ ਉਹ ਚਾਹੁੰਦੇ ਨਹੀਂ ਸੀ ਵੀ ਅਸੀਂ ਅਲੱਗ ਹੋਈਏ। ਉਹਨਾਂ ਦੀ ਇੰਟਰਫੇਅਰ ਕਾਰਨ ਮੈਂ ਜ਼ਿਆਦਾਤਰ ਟਰੱਕ 'ਤੇ ਅਮਰੀਕਾ ਨੂੰ ਜਾਂਦਾ ਹੁੰਦਾ ਸੀ ਬਾਰਡਰ ਕ੍ਰੋਸ ਕਰਕੇ, ਤਾਂ ਕਰਕੇ ਵੀ ਉਹ ਮਗਰੋਂ ਉਹਦੇ ਨਾਲ ਜੋ ਵੀ ਪਤਾ ਨਹੀਂ ਕਿੱਦਾਂ ਹੁੰਦੀ ਸੀ ਗੱਲਬਾਤ ਉਹਨਾਂ ਦੀ, ਪਰ ਉਹਨਾਂ ਨੇ ਮੇਰੇ ਹੀ ਖਿਲਾਫ ਹੋ ਗਈ। ਉਸ ਤੋਂ ਬਾਅਦ ਉਹ ਚੀਜ਼ ਵੱਧਦੀ ਗਈ ਅਤੇ ਮੈਂ ਉਹ ਚੀਜ਼ ਨਾਲ ਵਧਣ ਕਾਰਨ ਮੈਨੂੰ ਮੇਰੇ 'ਤੇ ਕਾਫੀ ਮੇਰੇ 'ਤੇ ਬਲੇਮ ਆਉਂਦੇ ਗਏ ਹੌਲੀ ਹੌਲੀ। ਫਿਰ ਮੇਰੇ ਸਹੁਰਿਆਂ ਦੀ ਇੰਟਰਫੇਅਰ ਹੋ ਗਈ ਅਤੇ ਉਹਦੇ ਕਾਰਨ ਇੱਕ ਬਹੁਤ ਵੱਡਾ ਮੁੱਦਾ ਬਣ ਗਿਆ ਸੀ, ਤਾਂ ਕਰਕੇ ਮੈਨੂੰ ਇਹ ਚੀਜ਼ਾਂ ਸਭ ਦੇਖਣੀਆਂ ਪਈਆਂ।
ਹੁਣ ਕੋਈ ਗੱਲਬਾਤ ਤੁਸੀਂ ਕਾਰਵਾਈ ਕਰਵਾਉਣ ਵਾਲੇ ਪਾਸੇ ਤੁਰੇ ਹੋ, ਕੋਈ ਕਾਰਵਾਈ ਹੋਈ ਆ ਹੁਣ ਤੱਕ?
ਨਹੀਂ, ਹਜੇ ਤਾਂ ਕੋਈ ਨਹੀਂ ਕਾਰਵਾਈ। ਮੈਂ ਦਰਖਾਸਤ ਦੇ ਰਿਹਾ, ਹੁਣ ਚੱਲਦੀ ਪਈ ਆ ਦਰਖਾਸਤ, ਉਸ ਪਾਸੇ ਹੋ ਰਿਹਾ। ਪਰ ਪਹਿਲਾਂ ਚਾਹੁੰਦਾ ਮੈਂ ਵੀ ਕੋਈ ਪਹਿਲਾਂ ਹੀ ਮਸਲਾ ਹੁੰਦਾ ਹੱਲ ਤਾਂ ਬਹੁਤ ਵਧੀਆ। ਮੇਰੇ ਚਾਰਜਾਂ ਕਰਕੇ ਮੈਂ ਵਾਪਸ ਆਉਣਾ ਚਾਹੁੰਦਾ ਨਹੀਂ ਸੀ ਉੱਥੋਂ, ਪਰ ਮੈਨੂੰ ਮਜਬੂਰ ਹੋ ਕੇ ਆਉਣਾ ਪਿਆ।
ਪਰਿਵਾਰ ਉਹਨਾਂ ਨਾਲ ਗੱਲ ਹੋਈ ਆ, ਕੋਈ ਪੰਚਾਇਤ ਨਾਲ ਗੱਲ ਹੋਈ ਆ?
ਪੰਚਾਇਤਾਂ ਹੋਈਆਂ, ਸਾਰਾ ਕੁਝ ਹੋਈਆਂ, ਪਰ ਉਹ ਕੋਈ ਚੀਜ਼ ਦਾ ਵੱਧ ਹੱਥ ਪੱਲਾ ਨਹੀਂ ਫੜਾ ਰਹੇ। ਉਹਨਾਂ ਨੇ ਕੋਈ ਮਤਲਬ ਜਵਾਬ ਦੇ ਰਹੇ ਆ ਵੀ ਸਾਨੂੰ ਨਹੀਂ, ਮਤਲਬ ਸਹੁਰਾ ਪਰਿਵਾਰ ਮੇਰਾ ਗੱਲ ਕਰਕੇ ਰਾਜੀ ਨਹੀਂ। ਉਹ ਮਤਲਬ ਕਿ ਸਹੁਰਾ ਜਿੱਦਾਂ ਆਪਾਂ ਪੰਚਾਇਤ ਲੈ ਕੇ ਜਾਂਦੇ ਹਾਂ, ਉਹ ਬੰਦਾ ਹੀ ਘਰੋਂ ਮਤਲਬ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਬੰਦਾ ਪੱਲਾ ਛੁਡਾ ਲੈਂਦਾ।
ਬਸ ਐਸੇ ਹੋ ਜਾ।
ਹਾਂ, ਬੰਦਾ ਪੰਚਾਇਤਾਂ ਵੀ ਹੋਈਆਂ, ਸਾਰਾ ਕੁਝ ਹੋਇਆ, ਕੋਈ ਜ਼ੋਰ ਨਹੀਂ ਲਾਇਆ। ਫਿਰ ਅੱਕ ਕੇ ਮੈਨੂੰ ਆਉਣਾ ਪਿਆ। ਮੈਂ ਉੱਥੇ ਬੈਠੇ ਨੇ ਬਹੁਤ ਟਰਾਈ ਕੀਤਾ ਸੀ ਵੀ ਮੈਂ ਪੰਚਾਇਤਾਂ ਕਰਕੇ ਵੀ ਮੈਂ ਵੀ ਆਪਦਾ ਮੇਰੇ 'ਤੇ ਚਾਰਜ ਰਿਮੂਵ ਹੋ ਜਾਣ ਜਾਂ ਜਿੱਦਾਂ ਵੀ ਹੋ ਜਾਣ, ਪਰ ਕੋਈ ਹੱਲ ਪੱਲਾ ਨਹੀਂ ਫੜਾਇਆ, ਤਾਂ ਕਰਕੇ ਮੈਨੂੰ ਫਿਰ ਵਾਪਸ ਹੀ ਆਉਣਾ ਪਿਆ।
ਤੁਹਾਡੇ ਅਰੇਂਜ ਮੈਰਿਜ ਸੀ, ਲਵ ਮੈਰਿਜ ਸੀ?
ਅਰੇਂਜ ਮੈਰਿਜ ਸੀ ਬਾਈ, 2019 'ਚ ਵਿਆਹ ਹੋਇਆ ਸੀ ਮੇਰਾ, ਅਰੇਂਜ ਮੈਰਿਜ ਸੀ।
ਵਿਚੋਲੇ ਨਾਲ ਕੀ ਹੋਇਆ, ਵਿਚੋਲਾ ਕੀ ਕਹਿੰਦਾ?
ਵਿਚੋਲਾ ਆਪਣੇ ਪੱਖ 'ਚ ਹੀ ਖੜ੍ਹਾ। ਵਿਚੋਲੇ ਨੇ ਵੀ ਬਹੁਤ ਫੋਰਸ ਕੀਤਾ ਉਹਨਾਂ ਨੂੰ ਵੀ ਕੋਈ ਹੱਲ ਹੋ ਜੇ, ਵੀ ਤੁਸੀਂ ਇੱਦਾਂ ਕਰ ਲਓ ਜਾਂ ਡਿਵੋਰਸ ਲੈ ਲਓ, ਜਿੱਦਾਂ ਵੀ ਹੋ ਜਾਵੇ, ਪਰ ਉਹ ਕੋਈ ਚੀਜ਼ 'ਤੇ ਨਹੀਂ ਆਇਆ, ਨਾ ਕੋਈ ਡਿਵੋਰਸ ਹੋਇਆ, ਇੱਦਾਂ ਹੀ ਬਸ ਚੱਲਦਾ ਪਿਆ। ਮੈਨੂੰ ਵਾਪਸ ਹੀ ਆਉਣਾ ਪਿਆ ਹਰ ਕੀ ਕੋਈ।
ਮਨਿੰਦਰ ਭਾਈ, ਜਿਵੇਂ ਤੁਸੀਂ ਇੱਥੇ ਵੇਖ ਰਹੇ ਹੋ, ਇੱਥੇ ਲਗਾਤਾਰ ਲੋਕ ਇੱਥੇ ਆਏ, ਤੁਸੀਂ ਕਮੇਟੀ ਮੈਂਬਰ ਵੀ ਬਣ ਚੁੱਕੇ ਹੋ, ਹੁਣ ਵੱਡੇ ਪੱਧਰ ਤੇ ਫਰਾਡ ਹੋ ਗਿਆ, ਕਾਰਨ ਸੇ ਕੀ ਮੰਨਦੇ ਆ? ਹਵਾ ਪਾਣੀ ਦਾ ਫਰਕ ਆ ਜਾਂ ਵੈਸੇ ਹੀ ਕੀ ਚੱਕਰ ਕੀ ਬਣ ਜਾਂਦਾ ਉਸ ਕਿ ਬਦਲਣ ਵਾਲਾ ਤਰੀਕਾ ਕੀ ਆ?
ਹਵਾ ਪਾਣੀ ਵੀ ਚੱਕਰ ਆ ਬਈ, ਕੁਛ ਮਾਂ ਪਿਓ ਦੀ ਵੀ ਹੱਲਾਸ਼ੇਰੀ ਹੁੰਦੀ ਆ। ਪੈਸਾ ਹੀ ਬਹੁਤ ਵੱਡੀ ਚੀਜ਼ ਆ, ਪੈਸਾ ਹਰ ਇੱਕ ਚੀਜ਼ ਨੂੰ ਉਹ ਕਰਦਾ। ਜਦੋਂ ਪੈਸਾ ਕਿਸੇ ਚੀਜ਼ ਦੇ ਵਿੱਚ ਆਉਂਦਾ ਨਾ, ਉਦੋਂ ਰਿਸ਼ਤੇ ਵੀ ਖਤਮ ਹੋ ਜਾਂਦੇ ਆ, ਵਧੀਆ ਚੱਲਦਾ। ਪੈਸਾ ਹੀ ਮੇਰੇ ਹਿਸਾਬ ਨਾਲ ਮੁੱਖ ਕਾਰਨ ਆ ਜਿਹੜਾ ਕੁੜੀਆਂ ਬਦਲ ਰਹੀਆਂ ਅੱਜ। ਬਹੁਤ ਵੱਡੇ, ਇਹ ਵੀ ਇੱਕ ਬਹੁਤ ਵੱਡੀ ਬਿਮਾਰੀ ਲੱਗ ਚੁੱਕੀ ਆ ਪੰਜਾਬ ਨੂੰ, ਜਿਹੜੇ 'ਤੇ ਇੱਦਾਂ ਤੁਸੀਂ ਸੁਣ ਹੀ ਰਹੇ ਹੋ ਅੱਜ ਕਿੰਨੇ ਕੇਸ ਅੱਗੇ ਸਾਹਮਣੇ ਆਏ ਆ ਲੋਕ। ਇਹ ਬਹੁਤ ਵੱਡਾ ਉਹ ਆ, ਕੁੜੀਆਂ ਉੱਥੇ ਬਹੁਤ ਕੁਛ ਕਰਦੀਆਂ ਮੰਨ ਕੇ। ਮੈਂ ਉਹ ਗਰਾਊਂਡ ਰਿਐਲਿਟੀ ਵੀ ਇੱਕ ਦੇਖੀ ਆ ਜਿਹੜੀ ਮੈਂ ਦੇਖ ਕੇ ਆਇਆ ਕਿ ਲੋਕ ਕੁੜੀਆਂ ਉੱਥੇ ਬਹੁਤ ਮੰਨ ਕੇ ਮਤਲਬ ਸਿਸਟਮ ਖਰਾਬ ਆ, ਨਾ ਤਾਂ ਉੱਥੇ ਕੰਮ ਆ ਪ੍ਰੋਪਰ। ਕੁੜੀਆਂ ਕੀ ਕੀ ਕੁਝ ਰੂਮਾਂ ਦੇ ਕਿਰਾਏ ਲਈ ਕੀ ਕੀ ਕੁਝ ਕਰਨ ਲਈ ਮਜਬੂਰ ਆ। ਉੱਥੇ ਗਰਾਊਂਡ ਰਿਐਲਿਟੀ ਇੱਕ ਇੱਕ ਕੁੜੀਆਂ ਦੇ ਤਿੰਨ ਤਿੰਨ ਚਾਰ ਚਾਰ ਰਿਲੇਸ਼ਨ ਵੀ ਚੱਲਦੇ ਆ ਉੱਥੇ। ਇੱਥੇ ਗਰਾਊਂਡ ਰਿਐਲਿਟੀ ਉੱਥੇ ਮਤਲਬ ਕਿ ਬਹੁਤ ਮਾਹੌਲ ਬਹੁਤ ਜ਼ਿਆਦਾ ਖਰਾਬ ਆ ਜਿਹੜਾ ਅੱਜ ਦਾ ਟਾਈਮ ਚੱਲਦਾ ਪਿਆ। ਉੱਥੇ ਕੰਮ ਦੀ ਬਹੁਤ ਘਾਟ ਹੈ। ਮੈਂ 3 ਸਾਲ ਰਹਿ ਕੇ ਮੈਂ ਸਾਰੀ ਚੀਜ਼ ਦੇਖ ਕੇ ਆਇਆ ਗਰਾਊਂਡ ਲੈਵਲ ਤੋਂ। ਅੱਜ ਦੇ ਟਾਈਮ 'ਚ ਬਹੁਤ ਉੱਥੇ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਪਹਿਲਾਂ।
ਰਿਸੈਸ਼ਨ ਦੇ ਕਾਰਨ ਮੰਨਦੇ, ਕਿਉਂਕਿ ਦੇਖਿਆ ਤਾਂ ਜਿਹੜਾ ਨਿਕਲ ਕੇ ਚੀਜ਼ਾਂ ਆ ਰਹੀਆਂ ਇਕੱਲੀਆਂ Canada ਦੀਆਂ ਆ ਰਹੀਆਂ, ਹੋਰ ਕਿਸੇ ਦੇਸ਼ ਦੀਆਂ ਨਹੀਂ ਆ ਰਹੀਆਂ। ਆਸਟ੍ਰੇਲੀਆ ਦੀ ਨਹੀਂ ਆ ਰਹੀ, ਇੰਗਲੈਂਡ ਦੀ ਨਹੀਂ ਆ ਰਹੀ, ਇਕੱਲੇ ਲੋਕ ਜ਼ਿਆਦਾਤਰ Canada ਦੇ। ਰਿਸੈਸ਼ਨ ਹੀ ਮੰਨਦੇ ਉਹਦਾ?
ਰਿਸੈਸ਼ਨ ਵੀ ਕਾਰਨ ਬਣ ਸਕਦਾ ਵੀ ਇੱਕ ਜ਼ਿਆਦਾ ਗਿਣਤੀ ਲੋਕ ਜ਼ਿਆਦਾ Canada ਨੂੰ ਪ੍ਰੈਫਰੈਂਸ ਦਿੰਦੇ ਆ, ਜ਼ਿਆਦਾ ਲੋਕ ਉੱਥੇ ਜਾਣ ਕਾਰਨ ਵੀ ਥੋੜ੍ਹਾ ਜਿਹਾ ਕੰਮ ਦੀ ਘਾਟ ਹੋ ਪਈ ਹੈ। ਕੰਮ ਉਨੇ ਹੀ ਹੈ, ਜ਼ਿਆਦਾ ਲੋਕ ਜੋ ਉੱਥੇ ਜ਼ਿਆਦਾ ਗਿਣਤੀ 'ਚ ਲੋਕ ਜਾ ਰਹੇ ਆ, ਤਾਂ ਕਰਕੇ ਵੀ ਇਹਦੇ ਘਾਟ ਹੋ ਰਹੀ ਹੈ, ਕੰਮ ਦੀ ਬਹੁਤ ਜ਼ਿਆਦਾ ਘਾਟ ਆ ਤਾਂ
ਜੇ ਸਾਡੇ ਮਾਧਿਅਮ ਰਾਹੀਂ ਤੁਸੀਂ ਉਹ ਗੱਲ ਕਰਨੀ ਚਾਹੁੰਦੇ ਹੋ ਵੀ ਉਹ ਕੁੜੀ ਵੇਖ ਰਹੀ ਆ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀ ਮੈਂ ਚਾਹੁੰਦਾ ਵੀ ਮੇਰੇ ਨਾਲ ਵੀ ਜਿੱਦਾਂ ਵੀ ਤੁਸੀਂ ਸੋਲਵ ਆਊਟ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਜਿਵੇਂ ਵੀ ਤੁਸੀਂ ਮੇਰੇ ਨਾਲ ਨਿਬੜਨਾ ਤੁਸੀਂ ਨਿਬੇੜ ਲਓ। ਪੈਸੇ ਨਾਲ ਘੱਟੋ ਘੱਟ 32 ਤੋਂ 35 ਲੱਖ ਰੁਪਈਆ ਮੈਂ ਲਾਇਆ ਸੀ ਸਾਰਾ ਉਹਦੇ ਵਿੱਚ, ਹਾਂ ਜਿਹੜਾ ਵੀ ਮੈਂ ਲਾਇਆ ਸੀ। ਮੈਂ ਚਾਹੁੰਦਾ ਵੀ ਉਹ ਮੇਰੇ ਨਾਲ ਮੈਨੂੰ ਦੇਖ ਰਹੀ ਆ ਤਾਂ ਮੇਰੇ ਨਾਲ ਕਿੱਦਾਂ ਵੀ ਮਤਲਬ ਗੱਲ ਕਰਨਾ ਚਾਹੁੰਦੀ ਆ। ਮੈਂ ਤਾਂ ਰਿਸ਼ਤੇ ਲਈ ਵੀ ਤਿਆਰ ਸੀ ਵੀ ਜੇ ਰਹਿ ਜੇ, ਮੈਂ ਰਿਸ਼ਤਾ ਰੱਖਣ ਨੂੰ ਵੀ ਤਿਆਰ ਸੀ, ਪਰ ਉਹ ਨਹੀਂ ਚਾਹੁੰਦੇ। ਪਰ ਜਿੱਦਾਂ ਵੀ ਉਹ ਮਤਲਬ ਮੇਰੇ ਨਾਲ ਜੁੜਨਾ ਚਾਹੁੰਦੇ, ਮੇਰੇ ਨਾਲ ਕੰਟੈਕਟ ਕਰਨੇ, ਮੈਂ ਪਿਛਲੇ ਸਾਲ ਤੋਂ ਬਲੌਕ 'ਚ ਹਾਂ। ਮੇਰਾ ਨੰਬਰ ਸਾਰਾ ਕੁਛ ਆਲਮੋਸਟ ਸਾਰੇ ਘਰ ਦਾ ਮੇਰਾ ਸਾਰਿਆਂ ਦੇ ਨੰਬਰ ਬਲੌਕ ਕੀਤੇ ਹੋਏ ਉਹਨੇ। ਮੈਂ ਜਿੱਦਾਂ ਵੀ ਮਤਲਬ ਉਹ ਚਾਹੁੰਦੇ ਆ ਵੀ ਮਤਲਬ ਜੇ ਕੋਈ ਗੱਲ ਕਰਨੀ ਚਾਹੁੰਦੇ ਆ ਤਾਂ ਉਹ ਤੁਹਾਡੇ ਮਾਧਿਅਮ ਰਾਹੀਂ ਜਾਂ ਜਿੱਦਾਂ ਵੀ ਮੈਨੂੰ ਕਾਲ ਕਰਕੇ ਤਾਂ ਉਹ ਗੱਲ ਆਪਣੀ ਰੱਖ ਸਕਦੇ ਆ, ਉਹਦਾ ਪੱਖ ਰੱਖ ਸਕਦੇ ਆ। ਅਤੇ ਜਿੱਦਾਂ ਵੀ ਮਤਲਬ ਉਹ ਚਾਹੁੰਦੇ ਆ, ਜੇ ਕੋਈ ਡਿਵੋਰਸ ਚਾਹੁੰਦੇ ਆ ਉਹ ਡਿਵੋਰਸ ਲੈ ਸਕਦੇ, ਜਿੱਦਾਂ ਵੀ ਉਹ ਚਾਹੁੰਦੇ ਆ ਮਤਲਬ ਪੈਸਿਆਂ ਨਾਲ ਨਿਬੜਨਾ ਜਿੱਦਾਂ, ਜਾਂ ਮੈਨੂੰ ਵਾਪਸ ਉੱਥੇ ਬੁਲਾਉਣਾ, ਮੇਰੇ ਚਾਰਜ ਰਿਮੂਵ ਕਰਾ ਕੇ, ਜਾਂ ਮੈਨੂੰ ਉੱਥੇ ਬੁਲਾ ਸਕਦੇ, ਜਿੱਦਾਂ ਵੀ ਉਹ ਕਰਨਾ ਚਾਹੁੰਦੇ ਆ ਉਹ ਕਰ ਸਕਦੇ ਆ।
ਜੀ ਰਜਿੰਦਰ, ਬਹੁਤ ਬਹੁਤ ਧੰਨਵਾਦ ਬਾਈ ਜੀ। ਤਾਂ ਦੇਖੋ ਬਾਈ ਨੇ ਹਜੇ ਵੀ ਜਿਹੜਾ ਕਿੱਡਾ ਵੱਡਾ ਜਿਹੜਾ ਰਜਿੰਦਰ ਨੇ ਦਿਲ ਕੱਢਿਆ, ਉਹ ਕਹਿੰਦਾ ਜਿਵੇਂ ਵੀ ਉਹ ਚਾਹੁੰਦੇ ਆ ਉਹ ਮੇਰੇ ਨਾਲ ਉਵੇਂ ਬਹਿ ਕੇ ਗੱਲਬਾਤ ਕਰ ਸਕਦੇ ਆ। ਮੇਰੇ ਚਾਰਜਰ ਮੂਵ ਕਰਾ ਕੇ ਜੇ ਉੱਥੇ ਮੈਨੂੰ ਬੁਲਾਉਣਾ ਚਾਹੁੰਦੇ ਆ ਜਾਂ ਇੱਥੇ ਡਿਵੋਰਸ ਲੈਣਾ ਚਾਹੁੰਦੇ ਆ, ਕਿਸੇ ਵੀ ਤਰੀਕੇ ਨਾਲ ਮੇਰਾ ਨਿਬੜਨਾ ਚਾਹੁੰਦੇ ਆ ਤਾਂ ਉਹ ਨਿਬੜ ਸਕਦੇ ਆ। ਜੇ ਸਾਡੇ ਮਾਧਿਅਮ ਰਾਹੀਂ ਉਹ ਕੁੜੀ ਗੱਲ ਸੁਣਦੀ ਆ ਤਾਂ ਜ਼ਰੂਰ ਕੰਟੈਕਟ ਕਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਵੱਡੇ ਵੱਡੇ ਜਿਹੜੇ ਕੇਸ ਆ ਉਹ ਬਹਿ ਕੇ ਹੀ ਹੱਲ ਹੁੰਦੇ ਆ। ਇਹ ਆਉਣ ਵਾਲਾ ਸਮਾਂ ਦੱਸੂਗਾ ਕਦੋਂ ਇਹ ਪਰਿਵਾਰਾਂ ਨੂੰ ਇਨਸਾਫ ਮਿਲਦਾ, ਕਦੋਂ ਜਿਹੜੀ ਆ ਪੁਲਿਸ ਆ ਉਹ ਲੋੜੀਂਦੀਆਂ ਕਾਰਵਾਈਆਂ ਕਰਦੀਆਂ, ਕਦੋਂ ਇਨਸਾਫ ਮਿਲੂਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ Jagtar Singh Sran, Heaven India TV, Ludhiana.